ਕਿਉਂਕਿ ਜਦੋਂ ਅਸੀਂ ਦੇਖਦੇ ਹਾਂ, ਜਿੰਨੀ ਦੇਰ ਤੱਕ ਮਨ ਮਾਇਆ ਦੇ ਦਾਇਰੇ ਦੇ ਵਿੱਚ ਹੈ, ਉਹ ਪਾਪ ਕਰਦਾ ਹੈ, ਭਗਤੀ ਨਹੀਂ ਕਰਦਾ। ਹੁਣ ਆਮ ਜੀਵ ਸਮਝੇਗਾ ਮੈਂ ਕੀ ਪਾਪ ਕਰਦਾ ਹਾਂ। ਹੁਣ ਸਭ ਤੋਂ ਵੱਡਾ ਪਾਪ ਕੀ ਹੈ? ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਾ ਕੀ ਭਾਉ ਭਗਤ ਨਹੀਂ ਸਾਧੀ। ਜਿਸ ਪਰਮਾਤਮਾ ਨੇ, ਜਿਸ ਮਾਲਕ ਨੇ, ਜਿਸ ਮਾਤਾ ਪਿਤਾ ਨੇ ਸਾਨੂੰ ਇਸ ਸਰੀਰ ਦਾ ਢਾਂਚਾ ਬਣਾ ਕੇ ਦਿੱਤਾ ਹੈ ਔਰ ਇਹਦੇ ਵਿੱਚ ਸਵਾਸ ਦੇ ਰਿਹਾ ਹੈ ਤੇ ਨਾਲ ਸਾਨੂੰ ਜੋਤ ਰੱਖ ਕੇ ਅਕਲ ਕਲਾ ਬਖਸ਼ਿਸ਼ ਕੀਤੀ ਹੈ, ਤੇ ਜੇ ਉਹਦੇ ਨਾਲ ਪਿਆਰ ਨਹੀਂ ਪਾਇਆ, ਪ੍ਰੇਮਾ ਭਗਤੀ ਨਹੀਂ ਕੀਤੀ, ਤੇ ਇਹ ਤੋਂ ਵੱਡਾ ਅਪਰਾਧ ਹੋਰ ਕੀ ਹੋ ਸਕਦਾ ਹੈ? ਇਹੀ ਸਭ ਤੋਂ ਵੱਡਾ ਪਾਪ ਹੈ। ਇਹ ਨਹੀਂ ਵੀ ਉਸਨੇ ਮਨ ਨੇ ਕੋਈ ਐਸਾ ਕਰਮ ਕੀਤਾ, ਹੁਣ ਭਗਤੀ ਨਹੀਂ ਕੀਤੀ, ਇਹੀ ਵੱਡਾ ਅਪਰਾਧ ਹੈ, ਇਹੀ ਪਾਪ ਹੈ। ਹੁਣ ਇਹ ਜਿਹੜੇ ਸਵਾਸ ਬਖਸ਼ਿਸ਼ ਹੋ ਰਹੇ ਨੇ, ਇਸ ਵਾਸਤੇ ਮਾਤਾ ਪਿਤਾ ਬਖਸ਼ਿਸ਼ ਕਰ ਰਹੇ ਨੇ ਕਿ ਬੱਚਾ ਭਗਤੀ ਕਰ ਲੈ। ਸਵਾਸਾਂ ਨੂੰ ਬਾਣੀ ਵਿੱਚ ਧੰਨ ਵੀ ਕਿਹਾ ਹੋਇਆ ਹੈ। ਜਿਸ ਤਰ੍ਹਾਂ ਇੱਕ ਮਾਤਾ ਪਿਤਾ ਬੱਚੇ ਨੂੰ ਪੈਸੇ ਦਿੰਦਾ ਹੈ, ਧਨ ਦਿੰਦਾ ਹੈ ਕੋਈ ਵਪਾਰ ਕਰਨ ਵਾਸਤੇ ਜਾਂ ਉਸ ਨੂੰ ਪੜ੍ਹਾਈ ਕਰਨ ਵਾਸਤੇ ਖਰਚਾ ਲਾਉਂਦਾ ਹੈ, ਤੇ ਜੇ ਬੱਚਾ ਉਸ ਦੇ ਮੁਤਾਬਕ ਮਿਹਨਤ ਨਹੀਂ ਕਰਦਾ ਤੇ ਮਾਤਾ ਪਿਤਾ ਦਾ ਦਿੱਤਾ ਹੋਇਆ ਧਨ ਵਿਅਰਥ ਚਲਾ ਜਾਂਦਾ ਹੈ।